ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਐਂਡ ਤੱਕ। ਐਂਡ ਵਾਲੇ ਸੂਟ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਣਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਸ਼ਿਮਰ ਦਾ ਸੂਟ ਹੈ ਜੀ। ਫੈਬਰਿਕ ਹੈਗਾ ਸ਼ਿਮਰ ਜੀ, ਬਹੁਤ ਹੀ ਪਿਆਰਾ। ਸਲੀਵਸ ਤੁਹਾਨੂੰ ਤੇ ਤੁਹਾਨੂੰ ਵਰਕ ਮਿਲੂਗਾ, ਘੇਰੇ ਤੇ ਤੁਹਾਨੂੰ ਵਰਕ ਮਿਲੂਗਾ, ਲੈਸ ਦੀ ਫਿਨਿਸ਼ਿੰਗ ਮਿਲੂਗੀ। ਵੀ ਨੈਕ ਬਣਿਆ ਹੋਇਆ ਜੀ ਸੂਟ ਦਾ, ਬਹੁਤ ਹੀ ਪਿਆਰਾ। ਤੇ ਦੁਪੱਟਾ ਤੁਹਾਨੂੰ ਟੈਬੀ ਦਾ ਮਿਲੂਗਾ, ਲਾਈਨਿੰਗ ਵਾਲਾ ਟੈਬੀ ਦਾ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਹੀ ਪਿਆਰਾ। ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਵਰਕ ਮਿਲੂਗਾ, ਬਹੁਤ ਜ਼ਿਆਦਾ ਸੋਹਣਾ। ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਣਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੋਲਾਂ ਸੌ ਪਝੱਤਰ, ਸੋਲਾਂ ਸੌ ਪਝੱਤਰ ਸੂਟ ਦਾ ਪ੍ਰਾਈਜ਼ ਹੈ ਜੀ। ਐ ਇੰਨੀ ਘੱਟ ਰੇਟ 'ਚ ਤੁਹਾਨੂੰ ਸੂਟ ਕਿਤੋਂ ਨਹੀਂ ਮਿਲਣੇ ਜੀ। ਇਹ ਬੁਟੀਕ 'ਤੇ ਸੂਟ ਅਸੀਂ ਖੁਦ ਰੇਟੀ ਰੈਡੀ ਕਰਦੇ ਹਾਂ। ਜੇ ਅਸੀਂ ਸੂਟ ਤੁਹਾਨੂੰ ਅੱਗੇ ਤੋਂ ਬਾਏ ਕਰਕੇ ਦੇਣੇ ਹੋਣ ਤਾਂ ਅਸੀਂ ਵੀ ਉਹੀ ਰੇਟ ਲਾਈਏ ਜੋ ਮਾਰਕੀਟ ਵਿੱਚ ਚੱਲ ਰਿਹਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੋਲਾਂ ਸੌ ਪਝੱਤਰ, ਸੋਲਾਂ ਸੌ ਪਝੱਤਰ ਸੂਟ ਦਾ ਪ੍ਰਾਈਜ਼ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਪੈਰਟ ਕਲਰ ਦਾ ਬਹੁਤ ਹੀ ਪਿਆਰਾ ਸੂਟ ਹੈ ਜੀ। ਵਿਸਕੋਸ ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ। ਨੈਕ ਬਣਿਆ ਹੋਇਆ ਬਹੁਤ ਸੋਹਣਾ, ਹੈਂਡ ਵਰਕ ਹੋਇਆ ਹੋਇਆ ਬਹੁਤ ਹੀ ਪਿਆਰਾ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੂਗਾ, ਬਹੁਤ ਜ਼ਿਆਦਾ ਸੋਹਣਾ ਮਲਟੀ ਕਲਰ ਦਾ। ਸਿੰਗਲ ਪੀਸ ਹੈ ਜੀ। ਬਾਈ ਸੌ ਨੱਬੇ ਸੂਟ ਦਾ ਰੇਟ ਹੈ ਜੀ, ਬਾਈ ਸੌ ਨੱਬੇ। ਸੰਡੇ ਕਰਕੇ ਜੀ ਅੱਜ ਬਹੁਤ ਹੀ ਘੱਟ ਰੇਟ ਵਿੱਚ ਬੁਟੀਕ ਸਟਾਈਲ ਸੂਟ ਕੱਢ ਰਹੇ ਹਾਂ ਜੀ। ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਲਾਈਟ ਫਰੋਜੀ ਕਲਰ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ, ਢਾਈ ਮੀਟਰ ਦੀ ਮਸਲੀਨ ਦੀ ਬਾਟਮ ਹੈ ਜੀ ਨਾਲ, ਬਹੁਤ ਹੀ ਪਿਆਰੀ। ਢਾਈ ਮੀਟਰ ਦੀ ਤੁਹਾਨੂੰ ਵਿਸਕੋਸ ਔਰਗੈਂਜਾ ਦੀ ਸ਼ਰਟ ਮਿਲੂਗੀ। ਦੁਪੱਟਾ ਤੁਹਾਨੂੰ ਔਰਗੈਂਜਾ ਦਾ ਡਾਈ ਟਾਈ ਐਂਡ ਡਾਈ ਲੈਸ ਨਾਲ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਸੂਟ ਦਾ ਪਹਿਲਾ ਰੇਟ ਹੋਰ ਹੈ ਜੀ, ਅੱਜ ਵਾਲਾ ਰੇਟ ਸਿਰਫ ਸੰਡੇ ਲਈ ਉੱਨੀ ਸੌ ਅਠਾਨਵੇਂ, ਉੱਨੀ ਸੌ ਅਠਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰੋ ਜੀ, ਸਿੰਗਲ ਸਿੰਗਲ ਪੀਸ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਪਿਆਰੇ। ਸੂਟਾਂ ਦੇ ਕਿਆ ਕਹਿਣੇ, ਸੂਟ ਇੰਨੇ ਜ਼ਿਆਦਾ ਸੋਹਣੇ ਆ ਜੀ। ਬੁਟੀਕ ਸਟਾਈਲ ਸੂਟ ਹੈ ਜੀ, ਸ਼ਿਮਰ ਫੈਬਰਿਕ ਹੋਊਗਾ ਜੀ। ਬਾਟਮ ਤੁਹਾਨੂੰ ਕਰੇਬ ਦੀ ਮਿਲੂਗੀ, ਦੁਪੱਟਾ ਤੁਹਾਨੂੰ ਬਹੁਤ ਹੀ ਪਿਆਰਾ ਵਰਕ ਵਾਲਾ ਮਿਲੂਗਾ। ਕਿਆ ਕਹਿਣੇ, ਦੁਪੱਟੇ ਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉੱਨੀ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਹਰ ਸੰਡੇ ਅਸੀਂ ਸੂਟਾਂ ਦੀ ਸੇਲ ਲੈ ਕੇ ਆਉਂਦੇ ਹਾਂ। ਸੇਲ ਇਹ ਨਹੀਂ ਹੁੰਦੀ ਵੀ ਸੂਟ ਘਟੀਆ ਹੁੰਦੇ ਆ, ਸੂਟ ਉਸੀ ਬੁਟੀਕ ਦੇ ਹੁੰਦੇ ਆ, ਪਰ ਸੰਡੇ ਅਸੀਂ ਹਰ ਸੰਡੇ ਲਾਉਂਦੇ ਹੀ ਲਾਉਂਦੇ ਹਾਂ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਵੈਲਵਟ ਦਾ ਸੂਟ ਮਿਲੂਗਾ, ਬਹੁਤ ਜ਼ਿਆਦਾ ਸੋਹਣਾ।
ਰੀਜਨਲ ਵੈਲਵਟ ਹੈ ਜੀ। ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ, ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ, ਢਾਈ ਮੀਟਰ ਦਾ ਹੀ ਤੁਹਾਨੂੰ ਵੈਲਵਟ ਦਾ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਵੈਲਵਟ ਤੇ ਵਰਕ ਕਰਿਆ ਵਾ, ਬਹੁਤ ਹੀ ਪਿਆਰਾ ਵੈਲਵਟ ਤੇ ਘੇਰੇ ਦਾ ਵਰਕ ਹੈ, ਨੈਕ ਦਾ ਵਰਕ ਹੈ ਤੇ ਦੁਪੱਟੇ ਤੇ ਵਰਕ ਹੈ। ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੂਗਾ। ਬਾਈ ਸੌ ਤੀਹ ਸੂਟ ਦਾ ਪ੍ਰਾਈਜ਼ ਹੈ ਜੀ, ਬਾਈ ਸੌ ਤੀਹ। ਬਹੁਤ ਹੀ ਪਿਆਰੇ ਵੈਲਵਟ ਦੇ ਸੂਟ ਹੈ ਜੀ, ਬਹੁਤ ਸੋਹਣੇ ਕਲਰ, ਬਹੁਤ ਸੋਹਣੇ ਆ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਇੱਕ ਹੋਰ ਜ਼ਰੂਰੀ ਗੱਲ ਜੀ, ਜੇ ਤੁਹਾਨੂੰ ਕਿਸੇ ਨੰਬਰ ਤੋਂ ਫੋਨ ਆਉਂਦਾ ਹੈ ਜੀ, ਡਿਟੇਲ ਵਿੱਚ ਮੈਂ ਤੁਹਾਨੂੰ ਏਸੀ ਵੀਕ ਦੱਸ ਦੂੰਗੀ, ਕਿਉਂਕਿ ਅਜਾਂ ਵੀ ਅਸੀਂ ਵੇਟ ਕਰ ਰਹੇ ਹਾਂ, ਸ਼ਾਇਦ ਉਹ ਬੰਦੇ ਦਾ ਦਿਮਾਗ ਥੋੜ੍ਹਾ ਚੱਲ ਪਵੇ ਜੀ, ਹੈ ਨਾ। ਅੱਜ ਵਾਲੇ ਸੂਟ ਚੈੱਕ ਕਰੋ ਜੀ, ਪਸ਼ਮੀਨੇ ਦੇ ਸੂਟ ਹੈ ਜੀ, ਬਹੁਤ ਹੀ ਪਿਆਰੇ ਪਸ਼ਮੀਨੇ ਦੇ ਤੁਹਾਨੂੰ ਸੂਟ ਮਿਲਣਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ, ਸੂਟ ਦਾ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਰਹਿ ਜਾਣਾ ਜੀ, ਸਤਾਰਾਂ ਸੌ ਅੱਸੀ ਸੂਟ ਦਾ ਪ੍ਰਾਈਜ਼ ਹੈ ਜੀ। ਪਿਓਰ ਪਸ਼ ਪਸ਼ਮੀਨੇ ਦੀ ਤੁਹਾਨੂੰ ਸ਼ਰਟ ਮਿਲੂਗੀ, ਪਰ ਪਿਓਰ ਪਸ਼ਮੀਨੇ ਦੀ ਉਹ ਤੁਹਾਨੂੰ ਬਾਟਮ ਮਿਲੂਗੀ, ਪਿਓਰ ਪਸ਼ਮੀਨੇ ਦੀ ਉਹ ਤੁਹਾਨੂੰ ਡਿਜੀਟਲ ਸਟੋਲ ਮਿਲੂਗੀ। ਕਲਰ ਇਹਦੇ ਵਿੱਚ ਹੈਗੇ ਆ ਜੀ, ਚੈੱਕ ਕਰੀ ਜਾਓ ਜੀ। ਸਤਾਰਾਂ ਸੌ ਅੱਸੀ ਸੂਟ ਦਾ ਪ੍ਰਾਈਜ਼ ਹੈ ਜੀ, ਸਤਾਰਾਂ ਸੌ ਅੱਸੀ। ਬਹੁਤ ਹੀ ਪਿਆਰੇ ਪਸ਼ਮੀਨੇ ਦੇ ਸੂਟ ਹੈ ਜੀ। ਜੇ ਤੁਹਾਨੂੰ ਕਿਸੇ ਨੰਬਰ 'ਤੇ ਕਾਲ ਆਉਂਦੀ ਹੈ ਕਿ ਅਸੀਂ ਹੈਂਡ ਵਰਕ ਦਾ ਕੰਮ ਕਰਦੇ ਹਾਂ, ਸਾਡੇ ਨਾਲ ਵੀ ਮਤਲਬ ਕੰਟੈਕਟ ਤੁਸੀਂ ਕਰ ਸਕਦੇ ਆ, ਤਾਂ ਕਦੇ ਵੀ ਤੁਸੀਂ ਯਕੀਨ ਨਹੀਂ ਕਰਨਾ। ਮੇਰੀਆਂ ਸਾਰੀਆਂ ਭੈਣਾਂ ਨੂੰ, ਮੇਰੀ YouTube family ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਖੁਦ ਇੱਕ ਸ਼ੋਪ ਵਾਲੇ ਹੋ ਕੇ ਸਾਨੂੰ ਉਹਨਾਂ ਨੇ ਧੋਖਾ ਦੇ ਦਿੱਤਾ ਤਾਂ ਤੁਸੀਂ ਤਾਂ ਇਹਨਾਂ ਲਈ ਇੱਕ ਆਮ ਜਿਹੀ ਗੱਲ ਹੈ, ਕਿਉਂਕਿ YouTube family ਦੇ ਜ਼ਰੀਏ ਸਾਰੇ ਲੋਕ ਮੇਰੇ ਨਾਲ ਜੁੜੇ ਵੇ ਆ। ਖੁਦ ਉਹਨੇ ਇੰਨਾ ਵੀ ਧਿਆਨ ਨਹੀਂ ਕਰਿਆ ਹੈਗਾ ਕਿ ਇਹ YouTube 'ਤੇ ਕਿੰਨਿਆਂ ਨਾਲ ਇਹ ਗੱਲ ਸ਼ੇਅਰ ਕਰ ਸਕਦੀ ਆ, ਹੈ ਨਾ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪਿਆਰਾ ਸੂਟ ਹੈ ਜੀ। ਸੂਟ ਹੈਗਾ ਜੀ, ਬਹੁਤ ਹੀ ਸੋਹਣਾ ਸੂਟ ਮਿਲੂਗਾ ਤੁਹਾਨੂੰ ਇਹ ਜੀ। ਤੁਸੀਂ ਸੂਟ ਜਿਵੇਂ ਆਨੰਦ ਕਾਰਜ 'ਤੇ ਅੱਜ ਕੱਲ੍ਹ ਕੁੜੀਆਂ ਸੂਟ ਪਾਉਂਦੀਆਂ, ਉੱਥੇ ਤੁਸੀਂ ਇਹ ਸੂਟ ਵੇਅਰ ਕਰ ਸਕਦੇ ਆ। ਬਹੁਤ ਹੀ ਪਿਆਰਾ ਤੁਹਾਨੂੰ ਨੈਚੁਰਲ ਕਰੇਵ ਦਾ ਸੂਟ ਮਿਲੂਗਾ, ਨੈਚੁਰਲ ਕਰੇਵ ਦਾ ਪੂਰੇ 'ਤੇ ਤੁਹਾਨੂੰ ਹੈਂਡ ਵਰਕ ਮਿਲੂਗਾ, ਬਾਟਮ 'ਤੇ ਵੀ ਤੁਹਾਨੂੰ ਹੈਂਡ ਵਰਕ ਮਿਲੂਗਾ ਅਤੇ ਦੁਪੱਟਾ ਤੁਹਾਨੂੰ ਪੂਰਾ ਹੈਵੀ ਮਿਲੂਗਾ ਜੀ। ਦੁਪੱਟਾ ਤੁਹਾਨੂੰ ਪੂਰਾ ਹੈਵੀ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਉੱਨੀ ਸੌ ਅਠਾਨਵੇਂ। ਇੰਨੇ ਰੇ ਇੰਨਾ ਵਧੀਆ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣਾ। ਤੁਸੀਂ ਇੱਕ ਵਾਰ ਬਾਜ਼ਾਰ ਜ਼ਰੂਰ ਜਾ ਕੇ ਦੇਖਿਓ। ਮੈਂ ਸਾਰੀਆਂ ਭੈਣਾਂ ਨੂੰ ਵਾਰ-ਵਾਰ ਕਹਿੰਦੀ ਹਾਂ, ਤਸੱਲੀ ਕਰਕੇ ਔਡਰ ਕਰਿਓ। ਤੁਹਾਨੂੰ ਹੋਊਗਾ ਵੀ ਸ਼ਾਇਦ YouTube 'ਤੇ ਇੱਦਾਂ ਜਿੱਦਾਂ ਸਾਨੂੰ ਦਿਖਾ ਰਹੇ ਆ ਉੱਦਾਂ ਸੂਟ ਨਾ ਆਵੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਰੋਪੜ ਵਿੱਚ ਮੇਰੀ ਸ਼ੋਪ ਹੈ, ਜਦ ਮਰਜ਼ੀ ਆ ਕੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, BUTIQUE STYLE SUITS ਹੈ, ਸਿੰਗਲ ਪੀਸ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉਨੱਤੀ ਸੌ ਪੰਜਾਹ, ਉਨੱਤੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਸੂਟ, ਨੈਕ 'ਤੇ ਵਰਕ ਹੋਇਆ ਹੋਇਆ ਜੀ, ਬਹੁਤ ਪਿਆਰਾ। ਤੁਹਾਨੂੰ ਇਹ ਸੂਟ ਮਿਲੂਗਾ ਜੀ, ਚਨੌਨ ਦਾ ਦੁਪੱਟਾ ਮਿਲੂਗਾ, ਬਹੁਤ ਹੀ ਪਿਆਰਾ। ਬਾਟਮ 'ਤੇ ਵੀ ਤੁਹਾਨੂੰ ਵਰਕ ਮਿਲੂਗਾ, ਹੈਂਡ ਵਰਕ ਹੋਇਆ ਹੋਇਆ। ਸੂਟ ਬਾਰੇ ਜਾਣਕਾਰੀ ਲੈਣ ਲਈ ਤੁਸੀਂ ਮੈਨੂੰ ਕਾਲ, ਪਰਸਨਲੀ ਕਾਲ ਵੀ ਕਰ ਸਕਦੇ ਹੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉਨੱਤੀ ਸੌ ਪੰਜਾਹ।
ਉਨੱਤੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਪਸ਼ਮੀਨੇ ਦੇ ਸੂਟ ਹੈ ਜੀ। ਪਸ਼ਮੀਨੇ ਦੇ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਤੇ ਢਾਈ ਮੀਟਰ ਦੀ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉੱਨੀ ਸੌ ਨੜਿਨਵੇਂ, ਉੱਨੀ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਆਪਸ਼ਨ ਚੈੱਕ ਕਰੀ ਜਾਇਓ ਜੀ। ਪਲੀਜ਼ ਇਹੋ ਜਿਹੇ ਠੱਗਾਂ ਤੋਂ ਬਚ ਕੇ ਰਹੋ ਜੀ। ਜਿਹੜਾ ਬੰਦਾ ਤੁਹਾਡੇ ਨਾਲ ਇਮਾਨਦਾਰੀ ਨਾਲ ਕੰਮ ਕਰਦਾ, ਚਾਹੇ ਮੇਰੇ ਨਾਲ ਜੁੜੇ ਵੇ ਆ, ਚਾਹੇ ਤੁਸੀਂ ਕਿਸੇ ਹੋਰ ਨਾਲ ਜੁੜੇ ਵੇ ਆ, ਇਹ ਮੈਨੂੰ ਕੋਈ ਗੱਲ ਮੈਟਰ ਨਹੀਂ ਕਰਦੀ, ਪਰ ਉਸ ਬੰਦੇ ਨਾਲ ਇਹ ਕੰਮ ਕਰੋ ਜਿਹੜਾ, ਸੌਰੀ, ਉਹਨਾਂ ਤੋਂ ਹੀ ਕੱਪੜਾ ਮੰਗਾਓ ਜਿਹੜਾ ਬੰਦਾ ਇਮਾਨਦਾਰੀ ਤੁਹਾਡਾ ਸੇਮ ਸੇਮ ਕੱਪੜਾ ਤੁਹਾਡੇ ਘਰ ਤੱਕ ਪਹੁੰਚਾਉਂਦਾ, ਕਿਉਂਕਿ ਤੁਸੀਂ ਵੀ ਮਿਹਨਤ ਨਾਲ ਕਮਾਈ ਕਰਦੇ ਆ, ਠੀਕ ਹੈ ਜੀ। ਉਸ ਬੰਦੇ ਨੇ ਇੱਦਾਂ ਕਰਿਆ ਕਿ ਸਾਡੇ ਤੋਂ ਪੇਮੈਂਟ ਪਵਾਈ, ਬਾਅਦ 'ਚੋਂ ਸਾਡੀ ਕਾਲ ਨਹੀਂ ਚੱਕ ਰਿਹਾ। ਵੀਡੀਓ 'ਚ ਬੋਲਣ ਦਾ ਮੇਰਾ ਮਤਲਬ ਇਹ ਆ ਕਿ ਜੇ ਉਹ ਮੇਰੀ ਵੀਡੀਓ ਦੇਖਦਾ ਤਾਂ ਹੋ ਸਕਦਾ ਉਹਦਾ ਦਿਮਾਗ ਥੋੜ੍ਹਾ ਚੱਲ ਪਵੇ, ਦੁਬਾਰਾ ਸਾਡੀ ਪੇਮੈਂਟ ਵਾਪਸ ਕਰ ਦੇਵੇ ਜਾਂ ਸਾਡੇ ਨਾਲ ਗੱਲ ਕਰੇ। ਨਾ ਉਹ ਅੱਜ ਗੱਲ ਕਰ ਰਿਹਾ, ਨਾ ਉਹ ਸਾਡੀ ਪੇਮੈਂਟ ਵਾਪਸ ਕਰ ਰਿਹਾ। ਇਸ ਕਰਕੇ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਥੋੜ੍ਹਾ ਜਿਹਾ ਇਸ ਚੀਜ਼ਾਂ ਤੋਂ ਬਚ ਕੇ ਰਹੋ। ਜਿਹੜਾ ਬੰਦਾ ਤੁਹਾਡੀ ਕਾਲ ਚੱਕਦਾ, ਤੁਹਾਡਾ ਮੈਸੇਜ ਦਾ ਰਿਪਲਾਈ ਦਿੰਦਾ ਜਾਂ ਤੁਹਾਨੂੰ ਉਹਦੇ 'ਤੇ ਟਰਸਟ ਹੈ, ਉੱਥੇ ਹੀ ਕਰੋ ਜੀ, ਕਿਉਂਕਿ ਇੱਦਾਂ ਦੇ ਲੋਕ ਕੰਮ ਕਰਨਾ ਨਹੀਂ ਚਾਹੁੰਦੇ ਜੀ, ਇੱਦਾਂ ਹੀ ਪੈਸੇ ਇਕੱਠੇ ਕਰਨੇ ਆ ਉਹਨਾਂ ਨੇ। ਅਸੀਂ ਖੁਦ ਪਤਾ ਨਹੀਂ ਕਿਵੇਂ ਦਿਮਾਗ ਸਾਡਾ ਹੋਇਆ ਕਿ ਅਸੀਂ ਉਹਦੇ 'ਤੇ ਟਰਸਟ ਕਰ ਲਿਆ, ਲੇਕਿਨ ਅਸੀਂ ਕਿਸੇ ਜ਼ਿਆਦਾਤਰ ਕਿਸੇ 'ਤੇ ਟਰਸਟ ਮੈਂ ਤਾਂ ਕਦੇ ਵੀ ਨਹੀਂ ਕਰਦੀ ਜੀ। ਪਤਾ ਨਹੀਂ ਦਿਮਾਗ ਨੂੰ ਕੀ ਹੋਇਆ ਜੀ, ਹੈ ਨਾ। ਬਾਕੀ ਮੇਰੀਆਂ ਸਾਰੀਆਂ ਭੈਣਾਂ ਨੂੰ ਦੱਸਣ ਦਾ ਫਰਜ਼ ਸੀਗਾ, ਅੱਗੇ ਜੀ ਤੁਸੀਂ ਆਪ ਸਮਝਦਾਰ ਆ। ਡਿਟੇਲ ਵਿੱਚ ਮੈਂ ਤੁਹਾਨੂੰ ਸਪੈਸ਼ਲ ਇੱਕ ਵੀਡੀਓ ਬਣਾ ਕੇ ਉਹਦਾ ਨੰਬਰ, ਉਹਦੀ ਰਿਕਾਰਡਿੰਗ, ਉਹਦਾ ਸਭ ਕੁਛ ਮੇਰੇ ਕੋਲ ਪਿਆ ਜੀ, ਮੈਂ ਜ਼ਰੂਰ ਤੁਹਾਨੂੰ ਦੱਸੂੰਗੀ, ਜ਼ਰੂਰ। ਇੱਦਾਂ ਦੀ ਗੱਲ ਹੀ ਨਹੀਂ ਦੱਸੂੰਗੀ, ਪਰ ਅਸੀਂ ਜਾਂ ਫਿਰ ਵੀ ਕਹਿੰਦੇ ਹਾਂ ਵੀ ਚਲੋ ਹੋ ਸਕਦਾ ਉਹਦੀ ਕੋਈ ਮਜਬੂਰੀ ਹੋਵੇ, ਕਿਤੇ ਫਸਿਆ ਵਾ ਹੋਵੇ। ਕਈ ਵਾਰ ਹੁੰਦਾ ਕਿ ਫੋਨ ਨਹੀਂ ਚੱਕ ਸਕਦਾ, ਪਰ ਦੋ ਹਫ਼ਤੇ ਹੋ ਗਏ ਜੀ ਅਸੀਂ ਵੇਟ ਕਰਦਿਆਂ ਨੂੰ। ਦੋ ਚਾਰ ਦਿਨ ਦੇਖ ਕੇ ਮੈਂ ਉਹਦੀ ਸਪੈਸ਼ਲ ਇੱਕ ਵੀਡੀਓ ਬਣਾ ਦੇਣੀ ਕਿ ਸਾਰੀਆਂ ਭੈਣਾਂ ਇਹ ਤੋਂ ਬਚ ਕੇ ਰਹਿਣ ਜੀ। ਅਗਲਾ ਸੂਟ ਚੈੱਕ ਕਰੋ ਜੀ, ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ, ਪਸ਼ਮੀਨੇ ਦੀ ਉਹ ਤੁਹਾਨੂੰ ਬਾਟਮ ਮਿਲੂਗੀ, ਪਸ਼ਮੀਨੇ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ। ਉੱਨੀ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਉੱਨੀ ਸੌ ਨੜਿਨਵੇਂ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਜਲਦੀ ਤੋਂ ਜਲਦੀ। ਬਹੁਤ ਹੀ ਪਿਆਰੀ ਪਸ਼ਮੀਨਾ ਹੈ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਜੀ, ਬਹੁਤ ਅਲੱਗ-ਅਲੱਗ ਡਿਜ਼ਾਈਨ ਹੈ, ਤੁਹਾਨੂੰ ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਮਿਲਣਗੇ। ਅਗਲਾ ਸੂਟ ਚੈੱਕ ਕਰੋ ਜੀ, ਹੈ ਇਹ ਵੀ ਪਸ਼ਮੀਨੇ ਦਾ ਹੀ, ਇਹ ਵੀ ਬਹੁਤ ਵਧੀਆ। ਥੋੜ੍ਹਾ ਡਿਜ਼ਾਈਨ ਦੀ ਮਤਲਬ ਕਰਕੇ ਜੀ ਸੂਟ ਦਾ ਰੇਟ ਥੋੜ੍ਹਾ ਘੱਟ ਜਾਂਦਾ ਜੀ। ਅਠਾਰਾਂ ਸੌ ਪਝੱਤਰ ਸੂਟ ਦਾ ਰੇਟ ਹੈ ਜੀ, ਅਠਾਰਾਂ ਸੌ ਪਝੱਤਰ। ਸੂਟ ਬਾਰੇ, ਵਰਕ ਬਾਰੇ, ਕੱਪੜੇ ਬਾਰੇ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਆ ਜੀ। ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ, ਕਦੇ ਵੀ ਤੁਸੀਂ ਮੈਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਆ। ਪਲੀਜ਼ ਜ਼ਿਆਦਾਤਰ ਤੁਸੀਂ ਸਵੇਰੇ ਨੌ ਤੋਂ ਲੈ ਕੇ ਅੱਠ ਤੱਕ ਜਦ ਮਰਜ਼ੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੀ। ਬਹੁਤ ਪਿਆਰੇ ਪਿਆਰੇ ਸੂਟ ਆਏ ਹੋਏ ਆ ਜੀ ਪਸ਼ਮੀਨੇ ਦੇ। ਤੁਸੀਂ ਸਿਰਫ ਆਪਣਾ ਐਡਰੈਸ ਐਡਰੈਸ ਸੈਂਡ ਕਰਨਾ ਹੈ, ਸਕਰੀਨਸ਼ਾਟ ਸੈਂਡ ਕਰਨਾ ਹੈ, ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ।
ਜਲਦੀ ਤੋਂ ਜਲਦੀ ਸੂਟ ਬੁੱਕ ਕਰੋ ਜੀ। ਅਸੀਂ ਰੋਪੜ ਜਾਣੀ ਕਿ ਰੂਪਨਗਰ ਤੋਂ ਬਿਲੋਂਗ ਕਰਦੇ ਹਾਂ ਜੀ। Simran butique ਨਾਮ 'ਤੇ ਮੇਰੀ ਸ਼ੋਪ ਹੈ ਜੀ। ਕੋਈ ਸਾਡਾ ਇੱਦਾਂ ਦਾ ਕੰਮ ਨਹੀਂ ਹੈ। ਜੇ ਤੁਹਾਡਾ ਬਾਈ ਦ ਵੇ ਸੂਟ ਨਹੀਂ ਪਹੁੰਚਦਾ ਤਾਂ ਅਸੀਂ ਪੇਮੈਂਟ ਵਾਪਸ ਉੱਦਾਂ ਤੁਹਾਡੇ ਅਕਾਊਂਟ ਵਿੱਚ ਜਾਊਗੀ। ਜਿਨ੍ਹਾਂ ਦੀ ਪੇਮੈਂਟ ਗਈ ਆ, ਉਹਨਾਂ ਨੂੰ ਪਤਾ ਵੀ ਹਾਂ ਅਸੀਂ ਕਿੱਦਾਂ ਕੰਮ ਕਰਦੇ ਹਾਂ। ਜਿਨ੍ਹਾਂ ਕੋਲ ਸਾਡਾ ਕੱਪੜਾ ਜਾਂਦਾ ਉਹਨਾਂ ਨੂੰ ਪਤਾ। ਤੁਸੀਂ ਇੱਕ ਵਾਰ ਜ਼ਰੂਰ ਜ਼ਰੂਰ ਟਰਸਟ ਕਰਕੇ ਦੇਖੋ, ਤੁਹਾਨੂੰ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਤੁਸੀਂ ਮੈਨੂੰ ਬਹੁਤ ਪਿਆਰ ਦੇ ਰਹੇ ਆ। ਸਾਡੇ ਦੂਜੇ ਚੈਨਲ ਨੂੰ, ਪੰਜਾਬੀ ਲਿਬਾਸ ਚੈਨਲ, ਜਿਹੜਾ ਕਿ ਬੁਟੀਕ ਸਟਾਈਲ ਸੂਟ ਹੋਣਗੇ, ਹੈਵੀ ਕੁਆਲਿਟੀ ਦੇ ਸੂਟ ਹੈ, ਉਹਤੇ 'ਤੇ ਜ਼ਰੂਰ ਵਿਜ਼ਿਟ ਕਰੋ। ਉਹਨੂੰ ਵੀ ਇੱਦਾਂ ਹੀ ਸਪੋਰਟ ਕਰੋ ਜਿੱਦਾਂ ਤੁਸੀਂ ਮੇਰੇ ਇਸ ਚੈਨਲ ਨੂੰ ਸਪੋਰਟ ਕਰ ਰਹੇ ਆ। ਮੇਰੀ YouTube family 'ਤੇ ਮੈਨੂੰ ਬਹੁਤ ਜ਼ਿਆਦਾ ਟਰਸਟ ਹੈ, ਤੁਸੀਂ ਸੋਚ ਨਹੀਂ ਸਕਦੇ ਕਿ ਉਹਨਾਂ ਨੇ ਮੇਰੀ ਕਿੰਨੀ, ਸਾਰਿਆਂ ਨੇ, ਤੁਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਬਹੁਤ ਸਪੋਰਟ ਕਰ ਰਹੇ ਆ ਬਹੁਤ ਜ਼ਿਆਦਾ। ਕਈ ਮੇਰੀਆਂ ਭੈਣਾਂ ਦੇ ਪਰਸਨਲੀ ਫੋਨ ਆਉਂਦੇ ਆ ਸਾਨੂੰ ਕਿ ਬਹੁਤ ਵਧੀਆ ਕੰਮ ਹੈ ਜੀ, ਬਹੁਤ ਵਧੀਆ ਤੁਹਾਡੇ ਸੂਟ ਹੁੰਦੇ ਆ ਜੀ। ਦੇਖੋ, ਆਪਾਂ ਹਰੇਕ ਦੇ ਮਨ ਵਿੱਚ ਤਾਂ ਵੜੇ ਨਹੀਂ, ਹਰੇਕ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ, ਪਰ ਫਿਰ ਵੀ ਜਿਹੜੀਆਂ ਮੇਰੀਆਂ ਮਾਵਾਂ, ਭੈਣਾਂ, ਚਾਚੀਆਂ, ਤਾਈਆਂ ਜੋ ਵੀ ਮੈਨੂੰ ਫੋਨ ਕਰਦੀ ਹੈ, ਮੈਨੂੰ ਬਹੁਤ ਵਧੀਆ ਲੱਗਦਾ ਜੀ। Thank you so ਮੱਚ ਇੰਨਾ ਪਿਆਰ ਦੇਣ ਲਈ।